ਦੋਸਤੋ ਕਈ ਵਾਰ ਜ਼ਿੰਦਗੀ ਵਿੱਚ ਅਸੀਂ ਆਪਣੇ ਹਾਲਾਤਾਂ ਦੇ ਬੋਝ ਹੇਠਾਂ ਦੱਬ ਜਾਂਦੇ ਹਾਂ ਅੱਖਾਂ 'ਚ ਸੁਪਨੇ ਹੋਣ ਦੇ ਬਾਵਜੂਦ ਹਕੀਕਤ ਵਿੱਚ ਉਹਨਾਂ ਤੱਕ ਪਹੁੰਚਣਾ ਨਾ ਮੁਮਕਨ ਜਾਪਦਾ ਹੈ ਸਵੇਰ ਤੋਂ ਸ਼ਾਮ ਤੱਕ ਲਗਾਤਾਰ ਮਿਹਨਤ ਕਰਕੇ ਵੀ ਜਦੋਂ ਇਨਾਮ ਸਿਰਫ ਥਕਾਵਟ ਹੀ ਹੁੰਦਾ ਹੈ ਤਾਂ ਦਿਲ 'ਚ ਇੱਕ ਹੀ ਸਵਾਲ ਉੱਠਦਾ ਹੈ ਕਿ ਕੀ ਤਕਦੀਰ ਸਿਰਫ ਚੁਣਵੇਂ ਲੋਕਾਂ ਦਾ ਹੀ ਸਾਥ ਦਿੰਦੀ ਹੈ ਪਰ ਕੀ ਅਸੀਂ ਆਪਣੇ ਹਾਲਾਤਾਂ ਦੇ ਗੁਲਾਮ ਆ ਜਾਂ ਫਿਰ ਹਕੀਕਤ ਨੂੰ ਬਦਲਣ ਦੀ ਤਾਕਤ ਅਸੀਂ ਆਪਣੇ ਅੰਦਰ ਹੀ ਲੁਕਾਈ ਬੈਠੇ ਹਾਂ ਕਿਸੇ ਨੇ ਸੱਚ ਹੀ ਕਿਹਾ ਕਿ ਕਦੇ-ਕਦੇ ਇੱਕ ਛੋਟੀ ਜੀ ਚੀਜ਼ ਵੀ ਜ਼ਿੰਦਗੀ ਦਾ ਰੁਖ ਬਦਲ ਸਕਦੀ ਹੈ ਪਰ ਕੀ ਇਹ ਸੱਚ ਹੈ ਕਿ ਕਿਸਮਤ ਦਾ ਇੱਕ ਨਵਾਂ ਦਰਵਾਜ਼ਾ ਖੋਲਣ ਲਈ ਸਾਨੂੰ ਸਿਰਫ ਇੱਕ ਇਸ਼ਾਰੇ ਦੀ ਲੋੜ ਹੁੰਦੀ ਹੈ ਸੋ ਇਹ ਕਹਾਣੀ ਸਾਡੀ ਸੋਚ ਨੂੰ ਇੱਕ ਨਵੀਂ ਦਿਸ਼ਾ ਵੱਲ ਮੋੜਨ ਲਈ ਤਿਆਰ ਹੈ ਇੱਕ ਅਜਿਹੀ ਕਹਾਣੀ ਜੋ ਦੱਸੇਗੀ ਕਿ ਮਿਹਨਤ ਸਮਝਦਾਰੀ ਤੇ ਭਰੋਸਾ ਕਿਸ ਤਰ੍ਹਾਂ ਕਿਸੇ ਨੂੰ ਇੱਕ ਆਮ ਜੀਵਨ ਤੋਂ ਉਠਾ ਕੇ ਕਿਸਮਤ ਦੀਆਂ ਉਚਾਈਆਂ ਤੱਕ ਲਿਜਾ ਸਕਦਾ ਹੈ ਇਹ ਬਹੁਤ ਪੁਰਾਣੀ ਕਹਾਣੀ ਹੈ ਈਰਾਨ ਦੇ ਕਿਸੇ ਸ਼ਹਿਰ ਵਿੱਚ ਇੱਕ ਨੌਜਵਾਨ ਮਜ਼ਦੂਰੀ ਕਰਦਾ ਸੀ ਜਿਸ ਦਾ ਨਾਮ ਇਕਬਾਲ ਸੀ ਸਵੇਰ ਤੋਂ ਸ਼ਾਮ ਤੱਕ ਉਹ ਕੰਮ ਕਰਦਾ ਤੇ ਸੋਚਾਂ ਵਿੱਚ ਗੁੰਮ ਰਹਿੰਦਾ ਜਦੋਂ ਉਹ ਆਪਣੇ ਮਜ਼ਬੂਤ ਮੋਢਿਆਂ ਤੇ ਭਾਰੀ ਬੋਰੀਆਂ ਤੇ ਸਮਾਨ ਚੁੱਕਦਾ ਤਾਂ ਐਵੇਂ ਲੱਗਦਾ ਜਿਵੇਂ ਪੂਰੀ ਦੁਨੀਆ ਦਾ ਭਾਰ ਉਸ ਉੱਪਰ ਲੱਦ ਦਿੱਤਾ ਗਿਆ ਹੋਵੇ ਉਹ ਕੋਈ ਆਮ ਮਜ਼ਦੂਰ ਨਹੀਂ ਸੀ ਬਲਕਿ ਬਹੁਤ ਮਿਹਨਤੀ ਇਮਾਨਦਾਰ ਤੇ ਅਕਲਮੰਦ ਵੀ ਸੀ ਉਸ ਨੂੰ ਬਾਜ਼ਾਰ ਨਾਲ ਐਨਾ ਸਨੇਹ ਸੀ ਕਿ ਉਹ ਆਪਣੇ ਘਰ ਤੋਂ ਬਾਜ਼ਾਰ ਆਉਂਦਾ ਤੇ ਬਾਜ਼ਾਰ ਤੋਂ ਸਿੱਧਾ ਘਰ ਬਸ ਇਹੀ ਉਸਦੀ ਦੁਨੀਆ ਸੀ ਉਸ ਨੇ ਆਪਣੀਆਂ ਅੱਖਾਂ ਵਿੱਚ ਵੱਡੇ ਵੱਡੇ ਸੁਪਨੇ ਸਜਾ رکھے ਸੀ ਪਰ ਉਸਦੀ ਜ਼ਿੰਦਗੀ ਗਰੀਬੀ ਵਿੱਚ ਬੀਤ ਰਹੀ ਸੀ ਉਸ ਦੀਆਂ ਅੱਖਾਂ ਚਮਕ ਉਠਦੀਆਂ ਜਦੋਂ ਉਹ ਕਿਸੇ ਅਮੀਰ ਵਪਾਰੀ ਨੂੰ ਦੇਖਦਾ ਇੱਕ ਦਿਨ ਉਹ ਬਾਜ਼ਾਰ ਵਿੱਚ ਮੌਜੂਦ ਇੱਕ ਪੁਰਾਣੇ ਫੁਹਾਰੇ ਕੋਲ ਆਰਾਮ ਕਰ ਰਿਹਾ ਸੀ। ਉਸੇ ਵੇਲੇ ਸ਼ਹਿਰ ਦੇ ਸੂਬੇਦਾਰ ਦਾ ਕਾਫਲਾ ਨਜ਼ਰ ਆਇਆ। ਸਿਪਾਈਆਂ ਤੇ ਸੇਵਕਾਂ ਦੀ ਇੱਕ ਵੱਡੀ ਗਿਣਤੀ ਸੂਬੇਦਾਰ ਦੇ ਨਾਲ ਮੌਜੂਦ ਸੀ। ਇਕਬਾਲ ਹੈਰਾਨੀ ਨਾਲ ਇਸ ਸ਼ਾਨੋ ਸ਼ੌਕਤ ਨੂੰ ਵੇਖ ਰਿਹਾ ਸੀ। ਉਹ ਹੌਲੀ-ਹੌਲੀ ਤੇ ਦਬੀ ਜੀ ਆਵਾਜ਼ ਵਿੱਚ ਆਪਣੇ ਆਪ ਨੂੰ ਕਹਿਣ ਲੱਗਾ, ਮੈਂ ਕਿਉਂ ਨਹੀਂ? ਕਿ ਮੈਂ ਵੀ ਤਾਂ ਹੋ ਸਕਦਾ। ਕਿਉਂ ਮੈਨੂੰ ਵਧੀਆ ਜ਼ਿੰਦਗੀ ਨਸੀਬ ਨਹੀਂ ਹੋਈ? ਆਖਰ ਮੇਰੇ ਵਿੱਚ ਐਸੀ ਕਿਹੜੀ ਕਮੀ ਹੈ ਜੋ ਮੈਨੂੰ ਅੱਗੇ ਵਧਣ ਤੋਂ ਰੋਕ ਰਹੀ ਹੈ ਉਹ ਪੂਰਾ ਦਿਨ ਮਿਹਨਤ ਕਰਦਾ ਰਿਹਾ ਤੇ ਸ਼ਾਮ ਹੋਣ ਤੋਂ ਕੁਝ ਪਹਿਲਾਂ ਨੀਵੀਂ ਜੀ ਪਾ ਕੇ ਆਪਣੇ ਘਰ ਦੇ ਰਸਤੇ ਵੱਲ ਤੁਰ ਪਿਆ ਉਹ ਥਕਾਵਟ ਨਾਲ ਝੂਰ ਸੀ ਤੇ ਉਹਦੀ ਕਮਰ ਭਾਰੀ ਬੋਰੀਆਂ ਦੇ ਬੋਝ ਨਾਲ ਦਰਦ ਕਰ ਰਹੀ ਸੀ ਪਰ ਉਹਦੇ ਮਨ ਵਿੱਚ ਹਾਲੇ ਵੀ ਸੂਬੇਦਾਰ ਦੇ ਕਾਫਲੇ ਦੇ ਵਿਚਾਰ ਚੱਲ ਰਹੇ ਸੀ ਇਕਬਾਲ ਦੇ ਟੁੱਟੇ-ਫੁੱਟੇ ਘਰ ਦੇ ਨੇੜੇ ਇੱਕ ਪੁਰਾਣਾ ਤੇ ਸੰਘਣੀ ਛਾਂ ਵਾਲਾ ਰੁੱਖ ਸੀ ਜਿੱਦੇ ਹੀਠਾਂ ਇੱਕ ਬਜ਼ੁਰਗ ਸ਼ਖਸ ਬੈਠਿਆ ਕਰਦਾ ਸੀ ਉਸ ਬਜ਼ੁਰਗ ਦੀਆਂ ਅੱਖਾਂ ਵਿੱਚ ਜ਼ਿੰਦਗੀ ਦੇ ਤਜਰਬੇ ਝਲਕਦੇ ਸੀ ਉਹ ਹਰ ਰੋਜ਼ ਇਕਬਾਲ ਨੂੰ ਉਥੋਂ ਲੰਘਦੇ ਵੇਖਦਾ ਜੋ ਹਮੇਸ਼ਾ ਕਿਸੇ ਸੋਚ ਵਿੱਚ ਗੁੰਮ ਤੇ ਪਰੇਸ਼ਾਨ ਰਹਿੰਦਾ ਨਾ ਤਾਂ ਇਕਬਾਲ ਨੇ ਕਦੇ ਉਸ ਬਜ਼ੁਰਗ ਨਾਲ ਗੱਲ ਕੀਤੀ ਨਾ ਹੀ ਬਜ਼ੁਰਗ ਨੇ ਕਦੇ ਇਕਬਾਲ ਨਾਲ ਅੱਜ ਜਦੋਂ ਇਕਬਾਲ ਆਪਣੇ ਘਰ ਦੇ ਨੇੜੇ ਪਹੁੰਚਿਆ ਤਾਂ ਨਾ ਚਾਹੁੰਦੇ ਹੋਏ ਵੀ ਉਹ ਬਜ਼ੁਰਗ ਵੱਲ ਵੇਖਣ ਲੱਗ ਪਿਆ ਤੇ ਇੱਕ ਪਲ ਲਈ ਰੁਕ ਜਿਹਾ ਗਿਆ ਉਹ ਬਜ਼ੁਰਗ ਆਪਣੇ ਹੱਥਾਂ ਵਿੱਚ ਇੱਕ ਪੁਰਾਣੀ ਕਿਤਾਬ ਫੜ ਕੇ ਪੜਨ ਵਿੱਚ ਰੁੱਝਿਆ ਹੋਇਆ ਸੀ ਪਰ ਜਿਵੇਂ ਹੀ ਉਸ ਦੀ ਨਜ਼ਰ ਇਕਬਾਲ ਤੇ ਪਈ ਉਹ ਹੌਲੀ-ਹੌਲੀ ਸਿਰ ਚੁੱਕ ਕੇ ਨਰਮ ਲਹਿਜੇ ਵਿੱਚ ਆਖਣ ਲੱਗਾ ਆਉ ਪੁੱਤਰ ਮੇਰੇ ਕੋਲ ਆ ਕੇ ਬੈਠੋ ਇਕਬਾਲ ਹੈਰਾਨੀ ਨਾਲ ਇਧਰ-ਉਧਰ ਦੇਖਣ ਲੱਗਾ ਤਾਂ ਜੋ ਇਸ ਗੱਲ ਦਾ ਯਕੀਨ ਕਰ ਸਕੇ ਕਿ ਬਜ਼ੁਰਗ ਨੇ ਉਹਨੂੰ ਹੀ ਬੁਲਾਇਆ ਹੈ ਉਹ ਹੌਲੀ-ਹੌਲੀ ਬਜ਼ੁਰਗ ਦੇ ਨੇੜੇ ਆਇਆ ਤੇ ਪੁੱਛਣ ਲੱਗਾ ਬਜ਼ੁਰਗੋ ਤੁਹਾਨੂੰ ਕਿਸੇ ਚੀਜ਼ ਦੀ ਲੋੜ ਹੈ ਬਜ਼ੁਰਗ ਨੇ ਨਰਮੀ ਨਾਲ ਮੁਸਕਰਾ ਕੇ ਜਵਾਬ ਦਿੱਤਾ ਨਹੀਂ ਪੁੱਤਰ ਮੈਨੂੰ ਨਹੀਂ ਸ਼ਾਇਦ ਤੈਨੂੰ ਕਿਸੇ ਚੀਜ਼ ਦੀ ਲੋੜ ਹੈ ਮੈਂ ਕਈ ਦਿਨਾਂ ਤੋਂ ਦੇਖ ਰਿਹਾ ਕਿ ਤੂੰ ਪਰੇਸ਼ਾਨੀ ਦੇ ਬੋਝ ਹੇਠ ਦੱਬਿਆ ਹੋਇਆ ਹੈ ਆਖਰ ਗੱਲ ਕੀ ਹੈ ਬਜ਼ੁਰਗ ਦੀ ਇਹ ਗੱਲ ਸੁਣ ਕੇ ਇਕਬਾਲ ਉਹਦੇ ਕੋਲ ਬੈਠ ਗਿਆ ਉਸ ਨੂੰ ਮਹਿਸੂਸ ਹੋਇਆ ਜਿਵੇਂ ਉਸ ਨੇ ਅੱਜ ਉਹੋ ਜਿਹਾ ਸ਼ਖਸ ਲੱਭ ਲਿਆ ਹੋਵੇ ਜੋ ਉਹਦੇ ਦਿਲ ਦੀ ਗੱਲ ਸੁਣ ਸਕਦਾ ਹੈ ਜ਼ਿੰਦਗੀ ਦੀਆਂ ਤਲਖੀਆਂ ਨਾਲ ਭਰੀ ਆਵਾਜ਼ ਵਿੱਚ ਉਹ ਆਖਣ ਲੱਗਾ ਬਾਬਾ ਕੀ ਦਸਾਂ ਮੈਂ ਇੱਕ ਮਜ਼ਦੂਰ ਹਾਂ ਸਵੇਰ ਤੋਂ ਸ਼ਾਮ ਤੱਕ ਮਿਹਨਤ ਕਰਦਾ ਪਰ ਆਪਣੇ ਸੁਪਨਿਆਂ ਦੀ ਸੱਚਾਈ ਤੱਕ ਨਹੀਂ ਪਹੁੰਚ ਪਾ ਰਿਹਾ ਮੇਰੇ ਸੁਪਨੇ ਬਹੁਤ ਵੱਡੇ ਨੇ ਇਨਾਂ ਸੁਪਨਿਆਂ ਦੀ ਵਜ੍ਹਾ ਨਾਲ ਹੀ ਮੈਂ ਬੇਚੈਨ ਰਹਿੰਦਾ ਹਾਂ ਕੀ ਮੇਰੀ ਤਕਦੀਰ ਵਿੱਚ ਇਹੀ ਹੈ ਕਿ ਮੈਂ ਸਵੇਰ ਤੋਂ ਸ਼ਾਮ ਤੱਕ ਪਸੀਨਾ ਵਹਾਵਾ ਮਿਹਨਤ ਕਰਾਂ ਤੇ ਹਾਸਲ ਕੁਝ ਵੀ ਨਾ ਹੋਵੇ ਮੈਂ ਆਪਣੀ ਜ਼ਿੰਦਗੀ ਇੱਕ ਮਜ਼ਦੂਰ ਵਜੋਂ ਨਹੀਂ ਬਤੌਣਾ ਚਾਹੁੰਦਾ ਪਰ ਕੀ ਕਰਾਂ ਮੇਰੇ ਕੋਲ ਆਪਣੀ ਮਜ਼ਬੂਤ ਕਮਰ ਤੇ ਮੋਢਿਆਂ ਤੋਂ ਇਲਾਵਾ ਹੋਰ ਕੁਝ ਵੀ ਨਹੀਂ ਹੈ ਬਜ਼ੁਰਗ ਨੇ ਕਿਤਾਬ ਨੂੰ ਇੱਕ ਪਾਸੇ ਰੱਖਿਆ ਤੇ ਗਹਿਰੀ ਨਿਗਾਹ ਨਾਲ ਇਕਬਾਲ ਵੱਲ ਤੱਕਦੇ ਹੋਏ ਕਿਹਾ beta ਵੱਡੇ ਖੁਆਬ ਵੇਖਣਾ ਚੰਗੀ ਗੱਲ ਹੈ ਪਰ ਸਿਰਫ ਖੁਆਬ ਵੇਖਣਾ ਸਰੀਰ ਦੀ ਤਾਕਤ ਤੇ ਨਾਜ਼ ਕਰਨਾ ਤੇ ਜ਼ਮੀਨ 'ਚ ਮੱਥਾ ਦੇ ਕੇ ਸਿਰਫ ਮਿਹਨਤ ਕਰਦੇ ਜਾਣਾ ਹੀ ਕਾਫੀ ਨਹੀਂ ਹੁੰਦਾ ਤੈਨੂੰ ਆਪਣੇ ਖੁਆਬਾਂ ਨੂੰ ਹਕੀਕਤ ਵਿੱਚ ਬਦਲਣ ਦੇ ਲਈ ਕੁਝ ਹੋਰ ਕਰਨਾ ਪਏਗਾ ਤੂੰ ਐਦਾਂ ਕਰ ਕੱਲ ਨੂੰ ਮੇਰੇ ਕੋਲ ਵਾਪਸ ਆਵੀਂ ਮੈਂ ਤੈਨੂੰ ਇੱਕ ਅਜੀਹਾ ਰਾਜ ਦੱਸਾਂਗਾ ਜੋ ਤੇਰੀ ਜ਼ਿੰਦਗੀ ਬਦਲ ਦੇਵੇਗਾ ਇਕਬਾਲ ਇਕਪਾਲੀ ਖਮੋਸ਼ ਹੋ ਗਿਆ ਬਜ਼ੁਰਗ ਦੀਆਂ ਗੱਲਾਂ ਨੇ ਉਸ ਦੀ ਦਿਲਚਸਪੀ ਵਧਾ ਦਿੱਤੀ ਪਰ ਉਹ ਅਜੇ ਵੀ ਸ਼ੱਕ ਤੇ ਬੇਯਕੀਨੀ ਦੀ ਹਾਲਤ ਵਿੱਚ ਸੀ ਉਹ ਪੁੱਛਣ ਲੱਗਾ ਕਿਹੋ ਜਿਹਾ ਰਾਜ ਭਲਾ ਇੱਕ ਰਾਜ ਮੇਰੀ ਜ਼ਿੰਦਗੀ ਕਿਵੇਂ ਬਦਲ ਸਕਦਾ ਹੈ ਬਜ਼ੁਰਗ ਨੇ ਜਵਾਬ ਦਿੱਤਾ ਜਦੋਂ ਤੂੰ ਇਸ ਰਾਜ ਨੂੰ ਸਮਝ ਲਏਗਾ ਤਾਂ ਰਾਹ ਤੇ ਮੰਜ਼ਲ ਆਪਣੇ ਆਪ ਤੇਰੇ ਸਾਹਮਣੇ ਹੋਣਗੇ ਪਰ ਸਭ ਤੋਂ ਪਹਿਲਾਂ ਤੈਨੂੰ ਆਪਣੇ ਆਪ ਤੇ ਭਰੋਸਾ ਕਰਨਾ ਪਵੇਗਾ। ਇਕਬਾਲ ਨੇ ਬਜ਼ੁਰਗ ਦਾ ਸ਼ੁਕਰੀਆ ਅਦਾ ਕੀਤਾ ਤੇ ਆਪਣੇ ਘਰ ਵੱਲ ਨੂੰ ਤੁਰ ਪਿਆ। ਉਸ ਰਾਤ ਉਹ ਗਹਿਰੀਆਂ ਸੋਚਾਂ ਵਿੱਚ ਡੁੱਬਿਆ ਰਿਹਾ। ਉਸਦੇ ਜ਼ਿਹਨ ਵਿੱਚ ਇੱਕ ਜਦੋ ਜਹਿਦ ਚੱਲ ਰਹੀ ਸੀ। ਇੱਕ ਪਾਸੇ ਉਸਦਾ ਮਨ ਆਖ ਰਿਹਾ ਸੀ ਕਿ ਬਜ਼ੁਰਗ ਦੀਆਂ ਗੱਲਾਂ ਸਿਰਫ ਕਲਪਨਾਤਮਕ ਨੇ। ਪਰ ਦੂਜੇ ਪਾਸੇ ਉਹਦਾ ਦਿਲ ਹੌਲੀ-ਹੌਲੀ ਆਵਾਜ਼ ਦੇ ਰਿਹਾ ਸੀ ਕਿ ਸ਼ਾਇਦ ਉਸ ਬਜ਼ੁਰਗ ਕੋਲ ਵਾਕਈ ਕੋਈ ਅਜੀਹਰਾ ਰਾਜ਼ ਹੋਵੇ। ਜਾਂ ਕੋਈ ਤਰੀਕਾ ਜੋ ਮੈਨੂੰ ਮੇਰੇ ਸੁਪਨਿਆਂ ਦੀ ਮੰਜ਼ਿਲ ਤੱਕ ਪਹੁੰਚਾ ਸਕੇ ਸੋ ਅਗਲੀ ਸਵੇਰ ਸੂਰਜ ਚਮਕਣ ਤੋਂ ਪਹਿਲਾਂ ਹੀ ਇਕਬਾਲ ਜਾਗ ਪਿਆ ਤੇ ਫੌਰਨ ਤਿਆਰ ਹੋਇਆ ਤੇ ਸੂਰਜ ਚੜ੍ਹਦੇ ਹੀ ਬਾਜ਼ਾਰ ਵੱਲ ਰਵਾਨਾ ਹੋ ਗਿਆ ਉਹ ਉਸੇ ਦਰਖਤ ਦੇ ਵੱਲ ਵਧਿਆ ਜਿੱਥੇ ਬਜ਼ੁਰਗ ਹਰ ਰੋਜ਼ ਦੀ ਤਰ੍ਹਾਂ ਕਿਤਾਬ ਪੜ੍ਹ ਰਿਹਾ ਸੀ ਤੇ ਸ਼ਾਂਤ ਬੈਠਾ ਸੀ ਇਕਬਾਲ ਦੇ ਕਰੀਬ ਆਉਂਦੇ ਹੀ ਬਜ਼ੁਰਗ ਨੇ ਸਿਰ ਉਠਾਇਆ ਤੇ ਮੁਸਕਰਾ ਕੇ ਆਖਿਆ ਸ਼ਾਬਾਸ਼ ਬੇਟੇ ਵਾਅਦੇ ਤੇ ਕਾਇਮ ਰਹਿਣਾ ਕਾਮਯਾਬੀ ਦੀ ਪਹਿਲੀ ਸ਼ਰਤ ਹੁੰਦੀ ਹੈ ਇਕਬਾਲ ਦੀਆਂ ਅੱਖਾਂ ਵਿੱਚ ਉਮੀਦ ਸੀ ਪਰ ਉਹ ਥੋੜਾ ਬੇਚੈਨ ਵੀ ਸੀ ਉਹ ਬਜ਼ੁਰਗ ਦੇ ਸਾਹਮਣੇ ਬੈਠ ਗਿਆ ਤੇ ਕਹਿਣ ਲੱਗਾ ਮੈਂ ਹਾਜ਼ਰ ਹਾਂ ਬਾਬਾ ਹੁਣ ਮੈਨੂੰ ਦੱਸੋ ਕਿ ਉਹ ਰਾਜ਼ ਕੀ ਹੈ ਜੋ ਮੇਰੀ ਜ਼ਿੰਦਗੀ ਬਦਲ ਸਕਦਾ ਬਜ਼ੁਰਗ ਨੇ ਆਪਣੀ ਜੇਬ ਵਿੱਚ ਹੱਥ ਪਾਇਆ ਇੱਕ ਛੋਟਾ ਜਿਹਾ ਪੱਥਰ ਕੱਢਿਆ ਤੇ ਇਕਬਾਲ ਨੂੰ ਦਿੰਦੇ ਆਖਿਆ ਇਹ ਕੋਈ ਆਮ ਪੱਥਰ ਨਹੀਂ ਹੈ ਇਹ ਜਿਹਦੇ ਕੋਲ ਹੋਵੇ ਉਹਦੇ ਲਈ ਹਮੇਸ਼ਾ ਖੁਸ਼ਹਾਲੀ ਲਿਆਉਂਦਾ ਹੈ ਤੇ ਉਹਦੇ ਲਈ ਮੌਕਿਆਂ ਦੇ ਦਰਵਾਜ਼ੇ ਖੋਲਦਾ ਹੈ ਪਰ ਯਾਦ ਰੱਖੀ ਇਹ ਪੱਥਰ ਸਿਰਫ ਤੈਨੂੰ ਰਾਹ ਦਿਖਾਏਗਾ ਜਦੋਂ ਤੱਕ ਤੂੰ ਆਪਣੀ ਸਮਝ ਦ੍ਰਿੜਤਾ ਤੇ ਸਬਰ ਨਾਲ ਕੰਮ ਨਹੀਂ ਲਵੇਗਾ ਉਦੋਂ ਤੱਕ ਇਹ ਪੱਥਰ ਤਾਂ ਕੀ ਕੋਈ ਵੀ ਚੀਜ਼ ਤੈਨੂੰ ਤੇਰੀ ਮੰਜ਼ਿਲ ਤੱਕ ਨਹੀਂ ਪਹੁੰਚਾ ਸਕੇਗੀ ਇਕਬਾਲ ਨੇ ਪੱਥਰ ਆਪਣੇ ਹੱਥ ਵਿੱਚ ਲਿਆ ਤੇ ਹੈਰਾਨੀ ਨਾਲ ਉਸਨੂੰ ਦੇਖਣ ਲੱਗਾ ਫਿਰ ਹੌਲੀ-ਹੌਲੀ ਹਿਜਕਚਾਉਂਦੇ ਹੋਏ ਪੁੱਛਣ ਲੱਗਾ ਪਰ ਬਾਬਾ ਇਹ ਤਾਂ ਸਿਰਫ ਇੱਕ ਪੱਥਰ ਹੈ ਇਹ ਤੋਂ ਵੱਡੇ-ਵੱਡੇ ਪੱਥਰ ਮੈਂ ਹਰ ਰੋਜ਼ ਆਪਣੀ ਪਿੱਠ ਤੇ ਚੁੱਕਦਾ। ਇਹ ਮੇਰੀ ਜ਼ਿੰਦਗੀ ਨੂੰ ਕਿਵੇਂ ਬਦਲੇਗਾ? ਬਜ਼ੁਰਗ ਨੇ ਨਰਮ ਮੁਸਕਾਨ ਨਾਲ ਕਿਹਾ, "ਮੇਰੇ ਤੇ ਭਰੋਸਾ ਰੱਖ, ਤੈਨੂੰ ਇਸ਼ਾਰੇ ਤੇ ਮੌਕੇ ਮਿਲਣਗੇ। ਤੂੰ ਬਸ ਉਹਨਾਂ ਦੀ ਪਹਾੜ ਵਿੱਚ ਰਹੀਂ।" ਇਕਬਾਲ ਨੂੰ ਅਜੇ ਵੀ ਯਕੀਨ ਨਹੀਂ ਸੀ ਆ ਰਿਹਾ, ਪਰ ਉਸਨੇ ਫੈਸਲਾ ਕੀਤਾ ਕਿ ਉਹ ਬਜ਼ੁਰਗ ਦੀਆਂ ਗੱਲਾਂ ਤੇ ਅਮਲ ਕਰੇਗਾ। ਉਹਨੇ ਪਹਿਲਾਂ ਬਾਜ਼ਾਰ ਵਾਲ ਤੱਕਿਆ, ਫਿਰ ਆਪਣੇ ਹੱਥ ਵਿੱਚ ਮੌਜੂਦ ਪੱਥਰ ਨੂੰ ਦੇਖਿਆ ਤੇ ਮਹਿਸੂਸ ਕੀਤਾ ਕਿ ਅੱਜ ਦਾ ਦਿਨ ਇੱਕ ਨਵੀਂ ਸ਼ੁਰੂਆਤ ਹੈ। ਉਸਨੇ ਬਜ਼ੁਰਗ ਨੂੰ ਅਲਵਿਦਾ ਕਿਹਾ ਤੇ ਉਸਦੇ ਸਿਆਣਪ ਨਾਲ ਭਰੇ ਅਲਫਾਜ਼ ਆਪਣੇ ਮਨ ਵਿੱਚ ਸੰਭਾਲ ਕੇ ਬਾਜ਼ਾਰ ਵੱਲ ਨੂੰ ਤੁਰ ਪਿਆ। ਬਾਜ਼ਾਰ ਵਿੱਚ ਉਸਨੇ ਕੁਝ ਵਪਾਰੀ ਆਪਸ ਵਿੱਚ ਗੱਲਾਂ ਕਰਦੇ ਦੇਖੇ। ਉਹ ਇੱਕ ਵੱਡੇ ਵਪਾਰੀਆਂ ਦੇ ਕਾਫ਼ਲੇ ਦੀ ਗੱਲ ਕਰ ਰਹੇ ਸੀ ਜੋ ਕਿ ਸ਼ਾਮ ਨੂੰ ਰਵਾਨਾ ਹੋਣ ਦੀ ਤਿਆਰੀ ਕਰ ਰਿਹਾ ਸੀ। ਇਕ ਬਾਲ ਰੁਕ ਗਿਆ ਤੇ ਹੁਸ਼ਿਆਰੀ ਨਾਲ ਉਹਨਾਂ ਦੀ ਗੱਲਬਾਤ ਸੁਣਨ ਲੱਗਾ। ਉਸਨੂੰ ਪਤਾ ਲੱਗਾ ਕਿ ਉਹ ਕਾਫਲਾ ਇੱਕ ਮੁਸ਼ਕਲ ਸਫ਼ਰ ਦੇ ਲਈ ਹੁਨਰਮੰਦ ਤੇ ਤਾਕਤਵਰ ਮਜ਼ਦੂਰਾਂ ਦੀ ਭਾਲ ਵਿੱਚ ਹੈ। ਇਕ ਪਾਲੀ ਉਹ ਠਹਿਰਿਆ ਤੇ ਸੋਚਣ ਲੱਗਾ ਕਿ ਇਹ ਪੱਥਰ ਮੇਰੇ ਲਈ ਇਹ ਇੱਕ ਮੌਕਾ ਲੈ ਕੇ ਆਇਆ ਹੈ ਕਿ ਇਹ ਉਹੀ ਇਸ਼ਾਰਾ ਹੈ ਜਿਹਦੇ ਬਾਰੇ ਬਜ਼ੁਰਗ ਨੇ ਦੱਸਿਆ ਸੀ। ਚੰਦਪਲਾਂ ਦੀ ਸੋਚ ਦੇ ਬਾਅਦ ਇਕਬਾਲ ਕਾਫਲੇ ਦੇ ਮੁਖੀ ਵੱਲ ਵਧਿਆ। ਉਹ ਇੱਕ ਲੰਮੇ ਕੱਦ ਤੇ ਚੌੜੇ ਮੋਢਿਆਂ ਵਾਲਾ ਸ਼ਖਸ ਸੀ। ਉਸ ਦੀ ਸ਼ਖਸੀਅਤ ਵਿੱਚ ਰੋਬ ਤੇ ਦਬਦਬਾ ਸਾਫ਼ ਨਜ਼ਰ ਆ ਰਿਹਾ ਸੀ। ਇਕਬਾਲ ਉਸ ਦੇ ਨੇੜੇ ਗਿਆ ਤੇ ਆਖਣ ਲੱਗਾ ਹਜ਼ੂਰ ਮੈਂ ਇਸੇ ਬਾਜ਼ਾਰ ਵਿੱਚ ਮਜ਼ਦੂਰੀ ਕਰਦਾ ਤੇ ਮੈਂ ਬਹੁਤ ਮਿਹਨਤੀ ਹਾਂ ਮੈਂ ਇੱਕ ਮੌਕੇ ਦੀ ਤਲਾਸ਼ ਵਿੱਚ ਹਾਂ ਕੀ ਤੁਸੀਂ ਮੈਨੂੰ ਆਪਣੇ ਕਾਫ਼ਲੇ ਵਿੱਚ ਸ਼ਾਮਲ ਕਰ ਸਕਦੇ ਹੋ ਮੁਖੀਏ ਨੇ ਤਿੱਖੀਆਂ ਨਜ਼ਰਾਂ ਨਾਲ ਉਸ ਦੇ ਵੱਲ ਵੇਖਿਆ ਫਿਰ ਸਖਤ ਲਹਿਜ਼ੇ ਨਾਲ ਪੁੱਛਿਆ ਅਸੀਂ ਤੈਨੂੰ ਆਪਣੇ ਨਾਲ ਕਿਵੇਂ ਸ਼ਾਮਲ ਕਰ ਸਕਦੇ ਹਾਂ ਤੂੰ ਇਮਾਨਦਾਰ ਹੈ ਜਾਂ ਕੋਈ ਚੋਰ ਮਿਹਨਤੀ ਹੈ ਜਾਂ ਨਕਮਾ ਸਾਨੂੰ ਇਹ ਸਭ ਕਿਵੇਂ ਪਤਾ ਲੱਗੇ ਇਕਬਾਲ ਨੇ ਜੇਬ ਵਿੱਚ ਪਏ ਪੱਥਰ ਤੇ ਹੱਥ ਰੱਖਿਆ ਤੇ ਦਲੇਰੀ ਨਾਲ ਅੱਖਣ ਲਗਾ ਮੈਂ ਆਪਣੀ ਜ਼ਿੰਦਗੀ ਬਦਲਣਾ ਚਾਹੁੰਦਾ ਤੇ ਮੈਨੂੰ ਯਕੀਨ ਹੈ ਕਿ ਤੁਸੀਂ ਮੈਨੂੰ ਇੱਕ ਮੌਕਾ ਜ਼ਰੂਰ ਦਿਓਗੇ ਮੁਖੀਆ ਕੁਝ ਪਲ ਲਈ ਚੁੱਪ ਰਿਹਾ ਫਿਰ ਹੌਲੀ-ਹੌਲੀ ਮੁਸਕਰਾਇਆ ਤੇ ਅੱਖਣ ਲਗਾ ਚੱਲ ਠੀਕ ਹੈ ਮੈਂ ਤੈਨੂੰ ਇੱਕ ਮੌਕਾ ਦੇ ਰਿਹਾ ਪਰ ਤੈਨੂੰ ਆਪਣੀ ਕਾਬਲੀਅਤ ਸਾਬਤ ਕਰਨੀ ਪਵੇਗੀ ਕਾਫਲੇ ਦੇ ਮੁਖੀਏ ਦੀ ਰਜ਼ਾਮੰਦੀ ਸੁਣ ਕੇ ਇਕਬਾਲ ਨੂੰ ਪੂਰਾ ਯਕੀਨ ਹੋ ਗਿਆ ਕਿ ਇਹ ਕੋਈ ਆਮ ਪੱਥਰ ਨਹੀਂ ਹੈ ਸਗੋਂ ਇਹ ਉਹੀ ਚੀਜ਼ ਹੈ ਜੋ ਉਸ ਦੀ ਜ਼ਿੰਦਗੀ ਬਦਲਣ ਆਈ ਹੈ ਸੋ ਇਹ ਪਹਿਲੀ ਵਾਰ ਸੀ ਜਦੋਂ ਉਹ ਆਪਣੇ ਇਲਾਕੇ ਤੋਂ ਬਾਹਰ ਨਿਕਲਿਆ ਐਸ ਲਈ ਇਹ ਸਭ ਕੁਝ ਬਹੁਤ ਨਵਾਂ ਤੇ ਅਜੀਬ ਸੀ ਰਾਹ ਵਿੱਚ ਜਿੱਥੇ ਵੀ ਕਾਫਲਾ ਰੁਕਦਾ ਇਕਬਾਲ ਉਥੋਂ ਦੀ ਹਰ ਚੀਜ਼ ਨੂੰ ਧਿਆਨ ਨਾਲ ਦੇਖਦਾ ਖਾਸ ਕਰਕੇ ਪੱਥਰਾਂ ਨੂੰ ਤੇ ਉਹ ਸੋਚਦਾ ਕਿ ਮੇਰੀ ਜੇਬ ਵਿੱਚ ਜੋ ਪੱਥਰ ਹੈ ਆਖਰ ਇਸ ਵਿੱਚ ਕਿਹੜੀ ਖਾਸ ਗੱਲ ਹੈ ਜੋ ਇਨ੍ਹਾਂ ਆਮ ਪੱਥਰਾਂ ਵਿੱਚ ਨਹੀਂ ਉਸਨੇ ਕਈ ਦਿਨ ਸਖਤ ਮਿਹਨਤ ਵਿੱਚ گزارੇ ਜਿਦੇ ਬਦਲੇ ਉਸਨੂੰ ਥੋੜੀ-ਬਹੁਤ ਰਕਮ ਤਾਂ ਮਿਲੀ ਪਰ ਬਹੁਤ ਸਾਰਾ ਤਜਰਬਾ ਵੀ ਮਿਲਿਆ ਆਖਰਕਾਰ ਉਹਨਾਂ ਦਾ ਕਾਫਲਾ ਇੱਕ ਵੱਡੇ ਸ਼ਹਿਰ ਵਿੱਚ ਦਾਖਲ ਹੋਇਆ ਉੱਥੇ ਬਹੁਤ ਸਾਰੇ ਵਪਾਰੀ ਇੱਕ ਜਗ੍ਹਾ ਇਕੱਠੇ ਹੋਏ ਹੋਏ ਸੀ ਉਹ ਬਾਦਸ਼ਾਹ ਦੇ ਮਹਿਲ ਵਿੱਚ ਆਏ ਇੱਕ ਅਜੀਬ ਮਾਮਲੇ ਤੇ ਗੱਲਬਾਤ ਕਰ ਰਹੇ ਸੀ ਇਹ ਮਾਮਲਾ ਅਜੇਹੀ ਰਾਜ਼ਮਈ ਖਜ਼ਾਨੇ ਬਾਰੇ ਸੀ ਜੋ ਕਿ ਉਸੇ ਸ਼ਹਿਰ ਦੇ ਕਿਸੇ ਕੋਨੇ ਵਿੱਚ ਦਫ਼ਨ ਸੀ ਪਰ ਕਿਸੇ ਨੂੰ ਇਹ ਨਹੀਂ ਪਤਾ ਸੀ ਕਿ ਉਹ ਖਜ਼ਾਨਾ ਅਸਲ ਵਿੱਚ ਕਿੱਥੇ ਹੈ ਬਾਦਸ਼ਾਹ ਦੇ ਕੋਲ ਇੱਕ ਨਕਸ਼ਾ ਸੀ ਜੋ ਉਸ ਲੁਕੇ ਹੋਏ ਖਜ਼ਾਨੇ ਵੱਲ ਇਸ਼ਾਰਾ ਕਰਦਾ ਸੀ ਪਰ ਨਕਸ਼ੇ ਤੇ ਦਿੱਤੀਆਂ ਨਿਸ਼ਾਨੀਆਂ ਬਹੁਤ ਪੇਚੀਦਾ ਸੀ ਤੇ ਹਰ ਕੋਈ ਉਹਨਾਂ ਨੂੰ ਸਮਝਣ ਤੋਂ ਅਣਜਾਣ ਸੀ ਉਹਨਾਂ ਦੀਆਂ ਗੱਲਾਂ ਸੁਣ ਕੇ ਇਕਬਾਲ ਨੇ ਆਪਣੀ ਜੇਬ ਵਿੱਚ ਪਏ ਪੱਥਰ ਤੇ ਹੱਥ ਰੱਖਿਆ ਤੇ ਆਪਣੇ ਆਪ ਨੂੰ ਕਹਿਣ ਲੱਗਾ ਇਹ ਮੌਕਾ ਤੇਰੇ ਸਾਹਮਣੇ ਹੈ ਇਹ ਪੱਥਰ ਤੇਰੀ ਜ਼ਿੰਦਗੀ ਬਦਲਨ ਆਇਆ ਹੈ ਸੋ ਇਸੇ ਵੇਲੇ ਬਾਦਸ਼ਾਹ ਵੱਲੋਂ ਇੱਕ ਐਲਾਨ ਹੋਇਆ ਇੱਕ ਸ਼ਖਸ ਨੇ ਬਾਜ਼ਾਰ ਵਿੱਚ ਖੜ ਕੇ ਐਲਾਨ ਕੀਤਾ ਕਿ ਜਿਹੜਾ ਵੀ ਇਸ ਨਕਸ਼ੇ ਦੇ ਰਾਜ਼ ਨੂੰ ਸਮਝਣ ਵਿੱਚ ਕਾਮਯਾਬ ਹੋਵੇਗਾ ਉਸਨੂੰ ਭਾਰੀ ਇਨਾਮ ਮਿਲੇਗਾ ਇਹ ਖਬਰ ਅੱਗ ਵਾਂਗੂ ਪੂਰੇ ਸ਼ਹਿਰ ਵਿੱਚ ਫੈਲ ਗਈ ਲੱਖਾਂ ਕੋਸ਼ਿਸ਼ਾਂ ਦੇ ਬਾਵਜੂਦ ਕੋਈ ਵੀ ਇਸ ਮਾਮਲੇ ਨੂੰ ਹੱਲ ਕਰਨ ਵਿੱਚ ਕਾਮਯਾਬ ਨਾ ਹੋਇਆ ਇਕਬਾਲ ਨੇ ਵੀ ਆਪਣੀ ਕਿਸਮਤ ਅਜ਼ਮਾਉਣ ਦਾ ਫੈਸਲਾ ਕੀਤਾ ਤੇ ਮਹਿਲ ਵੱਲ ਨੂੰ ਤੁਰ ਪਿਆ ਜਦੋਂ ਉਹ ਮਹਿਲ ਦੇ ਵੱਡੇ ਦਰਵਾਜ਼ੇ ਤੇ ਪਹੁੰਚਿਆ ਤਾਂ ਉਹ ਇੱਕ ਪਲ ਲਈ ਤਾਂ ਘਬਰਾ ਗਿਆ ਪਰ ਫਿਰ ਉਸਨੇ ਹਿੰਮਤ ਕੀਤੀ ਤੇ ਅੱਗੇ ਵਧਣ ਲੱਗਾ ਪਹਿਰੇਦਾਰ ਨੇ ਉਸਦੀ ਹਾਲਤ ਦੇਖੀ ਫਟੇ ਪੁਰਾਣੇ ਕੱਪੜੇ ਵੇਖ ਕੇ ਉਹ ਆਖਣ ਲੱਗਾ ਓਏ ਰੁਕ ਕਿੱਧਰ ਨੂੰ ਬੇਸੁੱਧ ਹੋ ਕੇ ਤੁਰਿਆ ਜਾ ਰਿਹਾ ਇਕਬਾਲ ਨੇ ਜਵਾਬ ਦਿੱਤਾ ਕਿ ਮੈਂ ਨਕਸ਼ੇ ਦੇ ਰਾਜ਼ ਨੂੰ ਹੱਲ ਕਰਨ ਵਿੱਚ ਮਦਦ ਕਰਨਾ ਚਾਹੁੰਦਾ ਸਪਾਹੀਆਂ ਵਿੱਚੋਂ ਇੱਕ ਨੇ ਉਸ ਨੂੰ ਸਿਰ ਤੋਂ ਪੈਰ ਤੱਕ ਦੇਖਿਆ ਫਿਰ ਉਸ ਉੱਪਰ ਤੰਜ ਕੱਸ ਕੇ ਆਖਣ ਲੱਗਾ ਤੇਰਾ ਹੋਲੀਆ ਤਾਂ ਕਿਸੇ ਮਜ਼ਦੂਰ ਵਾਂਗੂ ਲੱਗਦਾ ਜਦੋਂ ਵੱਡੇ ਵੱਡੇ ਵਿਦਵਾਨ ਵੀ ਇਸ ਨਕਸ਼ੇ ਨੂੰ ਨਹੀਂ ਸਮਝ ਸਕੇ ਤਾਂ ਤੂੰ ਕਿਵੇਂ ਕਾਮਯਾਬ ਹੋ ਸਕਦਾ ਇਕਬਾਲ ਨੇ ਦੁਬਾਰਾ ਆਪਣੀ ਜੇਬ ਵਿੱਚ ਪਏ ਪੱਥਰ ਤੇ ਹੱਥ ਰੱਖਿਆ ਤੇ ਦਲੇਰੀ ਨਾਲ ਕਹਿਣ ਲੱਗਾ ਕਈ ਵਾਰ ਸਮੱਸਿਆ ਦਾ ਹੱਲ ਉਥੋਂ ਮਿਲਦਾ ਜਿੱਥੋਂ ਕੋਈ ਉਮੀਦ ਵੀ ਨਹੀਂ ਹੁੰਦੀ ਮੈਨੂੰ ਇੱਕ ਮੌਕਾ ਤਾਂ ਦਿਓ ਮੈਂ ਵਾਅਦਾ ਕਰਦਾ ਕਿ ਤੁਹਾਨੂੰ ਕੋਈ ਨੁਕਸਾਨ ਨਹੀਂ ਹੋਵੇਗਾ ਸੋ ਸਿਪਾਈਆਂ ਨੇ ਆਪਸ ਵਿੱਚ ਸਲਾਹ ਕੀਤੀ ਤੇ ਕੁਝ ਸਮੇਂ ਬਾਅਦ ਉਹਨਾਂ ਨੇ ਉਸ ਨੂੰ ਅੰਦਰ ਜਾਣ ਦੀ ਇਜਾਜ਼ਤ ਦੇ ਦਿੱਤੀ ਜਦੋਂ ਇਕਬਾਲ ਮਹਿਲ ਦੇ ਅੰਦਰ ਦਾਖਲ ਹੋਇਆ ਉਸਨੇ ਮਹਿਸੂਸ ਕੀਤਾ ਜਿਵੇਂ ਉਹ ਕਿਸੇ ਹੋਰ ਹੀ ਦੁਨੀਆ ਵਿੱਚ ਆ ਗਿਆ ਹੋਵੇ ਮਹਿਲ ਦਾ ਵੱਡਾ ਹਾਲ ਸ਼ਾਨ ਸ਼ੌਕਤ ਹਰ ਪਾਸੇ ਚਮਕ ਚੌਂਦ ਤੇ ਸ਼ਾਨਦਾਰ ਸਜਾਵਟ ਬਾਦਸ਼ਾਹ ਆਪਣੇ ਤਖਤ ਤੇ ਬੈਠਾ ਸੀ ਤੇ ਉਹਦੇ ਆਲੇ ਦੁਆਲੇ ਵੱਡੇ ਵੱਡੇ ਵਿਦਵਾਨ ਮੌਜੂਦ ਸੀ ਜਿਨ੍ਹਾਂ ਦੇ ਚਿਹਰਿਆਂ ਤੇ ਮਾਇੂਸੀ ਦੇ ਨਿਸ਼ਾਨ ਸਾਫ਼ ਦੇਖਣ ਨੂੰ ਮਿਲ ਰਹੇ ਸੀ ਇਕਬਾਲ ਨੇ ਬਾਦਸ਼ਾਹ ਦੇ ਸਾਹਮਣੇ ਸਿਰ ਝੁਕਾਇਆ ਤੇ ਆਦਰ ਭਰੀ ਆਵਾਜ਼ ਵਿੱਚ ਕਿਹਾ ਹਜ਼ੂਰ ਮੈਂ ਨਕਸ਼ੇ ਦੇ ਰਾਜ ਬਾਰੇ ਸੁਣਿਆ ਹੈ ਤੇ ਮੈਂ ਆਪਣੀ ਕਿਸਮਤ ਅਜ਼ਮਾਉਣਾ ਚਾਹੁੰਦਾ ਬਾਦਸ਼ਾਹ ਨੇ ਸ਼ੱਕ ਭਰੀ ਨਜ਼ਰ ਵਿੱਚ ਉਸ ਨੂੰ ਘੂਰਿਆ ਫਿਰ ਆਪਣੇ ਵਿਦਵਾਨਾਂ ਵੱਲ ਵੇਖ ਕੇ ਹੱਸਦਾ ਹੋਇਆ ਆਖਣ ਲੱਗਾ ਬਹੁਤ ਵਧੀਆ ਹੁਣ ਸਾਡੇ ਇੰਨੇ ਬੁਰੇ ਦਿਨ ਆ ਗਏ ਨੇ ਕਿ ਲੋਕ ਸਾਡੇ ਨਾਲ ਮਜ਼ਾਕ ਕਰ ਰਹੇ ਨੇ ਪਰ ਚਲੋ ਜਦੋਂ ਤੂੰ ਹਿੰਮਤ ਕੀਤੀ ਹੀ ਹੈ ਤਾਂ ਮੈਂ ਤੈਨੂੰ ਵੀ ਇੱਕ ਮੌਕਾ ਦੇ ਰਿਹਾ ਪਰ ਯਾਦ ਰੱਖੀ ਜੇਕਰ ਤੂੰ ਅਸਫਲ ਰਿਹਾ ਤਾਂ ਇਹ ਮਜ਼ਾਕ ਦੀ ਸਜ਼ਾ ਭੁਗਤਣੀ ਪਵੇਗੀ ਹੁਣ ਉਹ ਪੂਰਾ ਨਕਸ਼ਾ ਇਕਬਾਲ ਦੇ ਸਾਹਮਣੇ ਰੱਖ ਦਿੱਤਾ ਗਿਆ। ਉਹ ਅਜੀਬੋ-ਗਰੀਬ ਨਿਸ਼ਾਨੀਆਂ ਤੇ ਉਲਝੀਆਂ ਹੋਈਆਂ ਲਕੀਰਾਂ ਨਾਲ ਭਰਿਆ ਹੋਇਆ ਸੀ। ਐਦਾਂ ਲੱਗ ਰਿਹਾ ਸੀ ਜਿਵੇਂ ਇਸ ਨਕਸ਼ੇ ਦਾ ਕੋਈ ਸਿਰਾ ਹੀ ਨਹੀਂ। ਇਕਬਾਲ ਨੇ ਗਹਿਰੀ ਨਿਗਾਹ ਦੇ ਨਾਲ ਨਕਸ਼ੇ ਦਾ ਨਿਰੇਖਣ ਕੀਤਾ। ਫਿਰ ਉਸ ਨੂੰ ਬਜ਼ੁਰਗ ਦੀ ਉਹ ਨਸੀਹਤ ਯਾਦ ਆ ਗਈ ਕਿ ਆਪਣੇ ਆਲੇ-ਦੁਆਲੇ ਧਿਆਨ ਦਿਓ, ਜਾਂਚ-ਪਰਖ ਕਰੋ ਤੇ ਸਬਰ ਦਾ ਪੱਲਾ ਕਦੇ ਨਾ ਛੱਡੋ। ਇਕਬਾਲ ਨੇ ਮਹਿਸੂਸ ਕੀਤਾ ਇਹ ਨਕਸ਼ੇ ਦੀਆਂ ਇਹ ਨਿਸ਼ਾਨੀਆਂ ਹੂਬ-ਹੂ ਉਹਨਾਂ ਨਿਸ਼ਾਨੀਆਂ ਵਾਂਗ ਨੇ ਜੋ ਉਸਨੇ ਆਪਣੀ ਯਾਤਰਾ ਦੇ ਦੌਰਾਨ ਕੁਝ ਪੱਥਰਾਂ ਤੇ ਦੇਖੀਆਂ ਸੀ ਉਸਨੇ ਉਹਨਾਂ ਨਿਸ਼ਾਨੀਆਂ ਤੇ ਸ਼ਹਿਰ ਦੀਆਂ ਮਸ਼ਹੂਰ ਇਮਾਰਤਾਂ ਦੇ ਦਰਮਿਆਨ ਕੋਈ ਸਬੰਧ ਸਮਝਣ ਦੀ ਕੋਸ਼ਿਸ਼ ਕੀਤੀ ਹੁਣ ਉਸਨੇ ਬਜ਼ੁਰਗ ਦੁਆਰਾ ਦਿੱਤੇ ਗਏ ਪੱਥਰ ਨੂੰ ਆਪਣੇ ਹੱਥ ਵਿੱਚ ਫੜਿਆ ਅੱਖਾਂ ਬੰਦ ਕੀਤੀਆਂ ਤੇ ਉਹਨਾਂ ਚਟਾਨਾਂ ਤੇ ਬਣੇ ਨਕਸ਼ਿਆਂ ਬਾਰੇ ਸੋਚਣ ਲੱਗ ਪਿਆ ਉਸਨੇ ਹੌਲੀ-ਹੌਲੀ ਨਕਸ਼ੇ ਦੀਆਂ ਉਲਝੀਆਂ ਲਕੀਰਾਂ ਨੂੰ ਠੀਕ ਕਰਨਾ ਸ਼ੁਰੂ ਕਰ ਦਿੱਤਾ ਤੇ ਕੁਝ ਸਮੇਂ ਬਾਅਦ ਤਸਵੀਰ ਹੌਲੀ-ਹੌਲੀ ਸਾਫ਼ ਹੋਣ ਲੱਗੀ। ਚੰਦਪਲਾਂ ਦੀ ਕੋਸ਼ਿਸ਼ ਦੇ ਬਾਅਦ ਇਕਬਾਲ ਨੇ ਭਰੋਸੇ ਨਾਲ ਆਪਣਾ ਸਿਰ ਝੁਕਿਆ ਤੇ ਆਖਿਆ, "ਬਾਦਸ਼ਾਹ ਸਲਾਮਤ, ਇੱਕ ਖਜ਼ਾਨਾ ਬਾਜ਼ਾਰ ਦੇ ਨੇੜੇ ਇੱਕ ਪੁਰਾਣੇ ਫੁਹਾਰੇ ਦੇ ਹੇਠਾਂ ਦਫਨ ਹੈ।" ਦਰਬਾਰ ਵਿੱਚ ਇੱਕ ਪਾਲੀ ਖਮੋਸ਼ੀ ਛਾ ਗਈ। ਕੋਈ ਵੀ ਕੁਝ ਨਾ ਕਹਿ ਸਕਿਆ। ਬਾਦਸ਼ਾਹ ਨੇ ਤੁਰੰਤ ਆਪਣੇ ਸਿਪਾਈਆਂ ਤੇ ਸਲਾਹਕਾਰਾਂ ਦੀ ਇੱਕ ਟੋਲੀ ਭੇਜੀ ਤਾਂ ਜੋ ਇਕਬਾਲ ਦੀ ਗੱਲ ਦੀ ਤਸਦੀਕ ਕੀਤੀ ਜਾ ਸਕੇ। ਜਦੋਂ ਬਾਦਸ਼ਾਹ ਦੇ ਮੁਲਾਜ਼ਮਾਂ ਨੇ ਇਕਬਾਲ ਦੁਆਰਾ ਦੱਸੀ ਗਈ ਥਾਂ ਤੇ ਖੁਦਾਈ ਕੀਤੀ ਤਾਂ ਉੱਥੇ ਅਸਲ ਵਿੱਚ ਖਜ਼ਾਨਾ ਮੌਜੂਦ ਸੀ ਕੁਝ ਹੀ ਸਮੇਂ ਵਿੱਚ ਉਹ ਟੋਲੀ ਵਾਪਸ ਆਈ ਤੇ ਸਿਪਾਹੀ ਸੋਨੇ ਤੇ ਕੀਮਤੀ ਜਵਾਹਰਾਤ ਨਾਲ ਭਰੇ ਸੰਦੂਕ ਲੈ ਕੇ ਮਹਿਲ ਵਿੱਚ ਦਾਖਲ ਹੋ ਗਏ ਇਕਬਾਲ ਨੇ ਇਹ ਮੰਜ਼ਰ ਦੇਖਿਆ ਤਾਂ ਉਸਨੇ ਆਪਣਾ ਪੱਥਰ ਕੱਢਿਆ ਤੇ ਉਸਨੂੰ ਚੁੰਮਿਆ ਤੇ ਦੁਬਾਰਾ ਆਪਣੀ ਜੇਬ ਵਿੱਚ ਰੱਖ ਲਿਆ ਬਾਦਸ਼ਾਹ ਆਪਣੇ ਤਖਤ ਤੋਂ ਉੱਠਿਆ ਤੇ ਖੁਸ਼ੀ ਨਾਲ ਮੁਸਕਰਾਉਂਦਾ ਹੋਇਆ ਇਕਬਾਲ ਦੇ ਨੇੜੇ ਆਇਆ ਤੇ ਕਹਿਣ ਲੱਗਾ ਤੂੰ ਤਾਂ ਮੈਨੂੰ ਹੈਰਾਨ ਕਰ ਦਿੱਤਾ ਨੌਜਵਾਨਾ ਮੈਨੂੰ ਦੱਸ ਤੂੰ ਇਹ ਗੁੰਝਲਦਾਰ ਪਹੇਲੀ ਕਿਵੇਂ ਸੁਲਝਾਈ ਜੋ ਕਿ ਹੋਰਾਂ ਦੇ ਲਈ ਨਾ ਮੁਮਕਨ ਸੀ ਇਕਬਾਲ ਨੇ ਭਰੋਸੇ ਨਾਲ ਮੁਸਕਰਾ ਕੇ ਜਵਾਬ ਦਿੱਤਾ ਬਾਦਸ਼ਾਹ ਸਲਾਮਤ ਕਈ ਵਾਰ ਸਾਨੂੰ ਚੀਜ਼ਾਂ ਨੂੰ ਇੱਕ ਵੱਖਰੇ ਨਜ਼ਰੀਏ ਨਾਲ ਦੇਖਣ ਦੀ ਲੋੜ ਹੁੰਦੀ ਹੈ ਤੇ ਉਹਨਾਂ ਨੂੰ ਉਹਨਾਂ ਤਜਰਬਿਆਂ ਨਾਲ ਜੋੜਨਾ ਪੈਂਦਾ ਹੈ ਜੋ ਅਸੀਂ ਆਪਣੀ ਜ਼ਿੰਦਗੀ ਤੋਂ ਸਿੱਖਦੇ ਹਾਂ ਬਾਦਸ਼ਾਹ ਨੇ ਖੁਸ਼ ਹੋ ਕੇ ਐਲਾਨ ਕੀਤਾ ਕਿ ਇਕਬਾਲ ਨੂੰ ਖਜ਼ਾਨੇ ਦਾ ਇੱਕ ਵੱਡਾ ਹਿੱਸਾ ਇਨਾਮ ਵਜੋਂ ਦਿੱਤਾ ਜਾਵੇ ਤੇ ਨਾਲ ਹੀ ਉਸ ਨੂੰ ਮਹਿਲ ਵਿੱਚ ਸਲਾਹਕਾਰ ਦਾ ਦਰਜਾ ਵੀ ਮਿਲਿਆ ਇਹ ਪਾਲ ਇਕਬਾਲ ਦੇ ਲਈ ਇੱਕ ਸੁਪਨੇ ਤੋਂ ਘੱਟ ਨਹੀਂ ਸੀ ਇੱਕ ਆਮ ਮਜ਼ਦੂਰ ਜੋ ਬਾਜ਼ਾਰ ਦੇ ਸ਼ੋਰ ਸ਼ਰਾਬੇ ਵਿੱਚ ਭਾਰੀ ਬੋਝ ਉਠਾਉਂਦਾ ਸੀ ਹੁਣ ਮਹਿਲ ਦੀਆਂ ਸ਼ਾਨਦਾਰ ਰਾਹਦਾਰੀਆਂ ਵਿੱਚ ਆਪਣੀ ਥਾਂ ਬਣਾ ਚੁੱਕਿਆ ਸੀ ਇਹ ਖਬਰ ਪੂਰੇ ਸ਼ਹਿਰ ਵਿੱਚ ਆਗ ਵਾਂਗ ਫੈਲ ਗਈ ਤੇ ਹਰ ਜ਼ੁਬਾਨ ਉੱਪਰ ਇਕਬਾਲ ਦੇ ਚਰਚੇ ਹੋਣ ਲੱਗੇ। ਇੱਕ ਦਿਨ ਇਕਬਾਲ ਮਹਿਲ ਦੇ ਚੁਬਾਰੇ ਤੇ ਖੜਾ ਹੋ ਕੇ ਉਸ ਸ਼ਹਿਰਵਾਲ ਦੇਖ ਰਿਹਾ ਸੀ ਜੋ ਹੁਣ ਉਸਦੇ ਹਿੱਸੇ ਵਿੱਚ ਆ ਗਿਆ ਸੀ। ਹਰ ਪਾਸੇ ਰੌਣਕ ਸੀ। ਇਹ ਨਜ਼ਾਰੇ ਦੇਖ ਕੇ ਉਹ ਆਪਣੀ ਗੁਜ਼ਰੀ ਹੋਈ ਜ਼ਿੰਦਗੀ ਨੂੰ ਯਾਦ ਕਰਨ ਲੱਗਾ ਤੇ ਆਪਣੇ ਆਪ ਨੂੰ ਕਹਿਣ ਲੱਗਾ ਕਿ ਜੋ ਕੁਝ ਵੀ ਮੈਂ ਹਾਸਲ ਕੀਤਾ ਉਹ ਸਿਰਫ ਮੇਰੀ ਕਾਮਯਾਬੀ ਨਹੀਂ ਸਗੋਂ ਉਸ ਸੱਚੇ ਰੱਬ ਤੇ ਉਸ ਬਜ਼ੁਰਗ ਦੀ ਮਿਹਰਬਾਨੀ ਹੈ। जिने ਮੈਨੂੰ ਇੱਕ ਕਰਾਮਾਤੀ ਪੱਥਰ ਦਿੱਤਾ ਹੁਣ ਉਸ ਨੂੰ ਆਪਣੇ ਪੁਰਾਣੇ ਸ਼ਹਿਰ ਤੇ ਬਾਜ਼ਾਰ ਦੀ ਯਾਦ ਆਉਣ ਲੱਗੀ ਉਸਨੇ ਫੈਸਲਾ ਕੀਤਾ ਕਿ ਉਹ ਵਾਪਸ ਜਾਵੇਗਾ ਤੇ ਬਜ਼ੁਰਗ ਨਾਲ ਮੁਲਾਕਾਤ ਕਰੇਗਾ ਜਦੋਂ ਉਹ ਆਪਣੇ ਸ਼ਹਿਰ ਪਹੁੰਚਿਆ ਤਾਂ ਉਸੇ ਦਰਖਤ ਵਾਲ ਵਧਿਆ ਜਿੱਥੇ ਬਜ਼ੁਰਗ ਅਜੇ ਵੀ ਕੋਈ ਕਿਤਾਬ ਪੜ ਰਿਹਾ ਸੀ ਇਕਬਾਲ ਨੇ ਬਜ਼ੁਰਗ ਨੂੰ ਪੂਰੀ ਕਹਾਣੀ ਦੱਸੀ ਕਿ ਕਿਵੇਂ ਤੇ ਕਿੱਥੇ ਉਸ ਪੱਥਰ ਨੇ ਉਹਦੀ ਕਿਸਮਤ ਬਦਲ ਦਿੱਤੀ ਫਿਰ ਉਸਨੇ ਹੈਰਾਨੀ ਨਾਲ ਪੁੱਛਿਆ ਬਾਬਾ ਮੈਨੂੰ ਦੱਸੋ ਇਹ ਪੱਥਰ ਤੁਹਾਨੂੰ ਕਿੱਥੋਂ ਮਿਲਿਆ ਤੇ ਇਹ ਹੋਰ ਕੀ ਕਰਾਮਾਤ ਕਰ ਸਕਦਾ ਹੈ ਬਜ਼ੁਰਗ ਨੇ ਬੜੇ ਸਕੂਨ ਨਾਲ ਮੁਸਕਰਾਉਂਦੇ ਹੋਏ ਜਵਾਬ ਦਿੱਤਾ ਬੇਟਾ ਜੇ ਤੂੰ ਅਸਲ ਸੱਚ ਜਾਨਣਾ ਚਾਹੁੰਦਾ ਹੈ ਤਾਂ ਇਹ ਪੱਥਰ ਵੀ ਬਾਕੀ ਸਾਰੇ ਪੱਥਰਾਂ ਵਾਂਗ ਇੱਕ ਆਮ ਪੱਥਰ ਹੀ ਹੈ ਮੈਂ ਇਹ ਤੈਨੂੰ ਸਿਰਫ ਇੱਕ ਨਿਸ਼ਾਨੀ ਵਜੋਂ ਦਿੱਤਾ ਸੀ ਕਈ ਵਾਰੀ ਇਨਸਾਨ ਦੇ ਅੰਦਰ ਲੁਕੀਆਂ ਖੂਬੀਆਂ ਨੂੰ ਜਗਾਉਣ ਦੇ ਲਈ ਸਿਰਫ ਇੱਕ ਸਹਾਰੇ ਦੀ ਲੋੜ ਹੁੰਦੀ ਹੈ ਮੈਂ ਵੀ ਉਹੀ ਕੀਤਾ ਇਸ ਮੁਕਾਮ ਤੱਕ ਪਹੁੰਚਾਉਣ ਵਾਲਾ ਇਹ ਪੱਥਰ ਨਹੀਂ ਹੈ ਸਗੋਂ ਤੇਰਾ ਸੱਚਾ ਰੱਬ ਤੇ ਤੇਰੀ ਆਪਣੀ ਮਿਹਨਤ ਹੈ ਇਕਬਾਲ ਇਹ ਸੁਣ ਕੇ ਹੈਰਾਨ ਰਹਿ ਗਿਆ ਉਸ ਨੂੰ ਹਲਕਾ ਜਿਹਾ ਦੁੱਖ ਵੀ ਹੋਇਆ ਪਰ ਫਿਰ ਤੁਰੰਤ ਇਹ ਅਹਿਸਾਸ ਹੋਇਆ ਕਿ ਬਜ਼ੁਰਗ ਦੀ ਇਸ ਗੱਲ ਵਿੱਚ ਬਹੁਤ ਵੱਡਾ ਗਿਆਨ ਹੈ ਜਿਸ ਨੂੰ ਉਹ ਪਹਿਲਾਂ ਨਹੀਂ ਸਮਝ ਸਕਿਆ ਉਸ ਨੇ ਬਜ਼ੁਰਗ ਨੂੰ ਸਲਾਮ ਕੀਤਾ ਤੇ ਸ਼ੁਕਰੀਆ ਅਦਾ ਕੀਤਾ ਤੇ ਮਹਿਲ ਵਿੱਚ ਵਾਪਸ लौट ਗਿਆ ਦੋਸਤੋ ਕਿਸਮਤ ਆਖਰ ਕੀ ਹੁੰਦੀ ਹੈ ਕਿਸੇ ਨੇ ਬਿਲਕੁਲ ਠੀਕ ਆਖਿਆ ਕਿ ਕਿਸਮਤ ਤਾਂ ਉਹੀ ਹੈ ਜਦੋਂ ਰੱਬ ਸਾਨੂੰ ਜ਼ਿੰਦਗੀ ਵਿੱਚ ਸੁਧਾਰ ਲਿਆਉਣ ਦਾ ਮੌਕਾ ਦਿੰਦਾ ਹੈ ਤੇ ਅਸੀਂ ਉਸ ਮੌਕੇ ਨੂੰ ਲੈਣ ਲਈ ਆਪਣੇ ਆਪ ਨੂੰ ਤਿਆਰ ਰੱਖਦੇ ਹਾਂ ਕਿਸਮਤ ਕਿਸੇ ਚਮਤਕਾਰ ਨਾਲ ਨਹੀਂ ਬਲਕਿ ਸਹੀ ਮੌਕੇ ਤੇ ਸਹੀ ਫੈਸਲਾ ਲੈਣ ਨਾਲ ਬਦਲਦੀ ਹੈ ਅਸੀਂ ਅਕਸਰ ਸੋਚਦੇ ਹਾਂ ਕਿ ਕਿਸੇ ਜਾਦੂਈ ਚੀਜ਼ ਜਾਂ ਕਿਸੇ ਵਿਅਕਤੀ ਦੀ ਮਦਦ ਸਾਡੇ ਹਾਲਾਤ ਬਦਲ ਸਕਦੀ ਹੈ ਪਰ ਅਸਲ ਵਿੱਚ ਉਹ ਸਾਨੂੰ ਸਿਰਫ ਇੱਕ ਦਿਸ਼ਾ ਵਿਖਾਉਂਦੇ ਨੇ ਰਾਹ ਸਾਨੂੰ ਆਪਣੇ ਆਪ ਹੀ ਬਣਾਉਣਾ ਪੈਂਦਾ ਹੈ। ਇਕਬਾਲ ਨੂੰ ਬਜ਼ੁਰਗ ਨੇ ਜੋ ਪੱਥਰ ਦਿੱਤਾ ਉਹ ਕੋਈ ਕਰਾਮਾਤੀ ਪੱਥਰ ਨਹੀਂ ਸੀ ਪਰ ਉਹ ਪੱਥਰ ਇਕਬਾਲ ਦੇ ਅੰਦਰ ਇੱਕ ਨਵਾਂ ਭਰੋਸਾ ਜਗਾਉਣ ਲਈ ਕਾਫੀ ਸੀ। ਅਸੀਂ ਅਕਸਰ ਆਪਣੇ ਹਾਲਾਤਾਂ ਨੂੰ ਕੋਸਦੇ ਹਾਂ ਪਰ ਹਕੀਕਤ ਇਹ ਹੈ ਕਿ ਜੋ ਵੀ ਅਸੀਂ ਹਾਸਲ ਕਰ ਸਕਦੇ ਹਾਂ ਉਹ ਸਾਡੀ ਸੋਚ, ਮਿਹਨਤ ਤੇ ਸਬਰ ਉੱਤੇ ਨਿਰਭਰ ਕਰਦਾ ਹੈ। ਜੇਕਰ ਅਸੀਂ ਕਿਸੇ ਵੀ ਚੀਜ਼ ਨੂੰ ਪੂਰੇ ਯਕੀਨ ਤੇ ਪੂਰੇ ਹੌਸਲੇ ਨਾਲ ਹਾਸਲ ਕਰਨਾ ਚਾਹੀਏ। ਤਾਂ ਰੱਬ ਵੀ ਸਾਡੇ ਲਈ ਰਾਹ ਖੋਲ ਦਿੰਦਾ ਹੈ ਪਰ ਇਹ ਯਕੀਨ ਇਹ ਭਰੋਸਾ ਤੇ ਸਾਡੀ ਅੰਦਰੂਨੀ ਤਾਕਤ ਹੋਣੀ ਚਾਹੀਦੀ ਹੈ ਇਸੇ ਕਰਕੇ ਕਿਸਮਤ ਦੀ ਉਡੀਕ ਨਾ ਕਰੋ ਆਪਣੀ ਸੋਚ ਬਦਲੋ ਮੌਕਿਆਂ ਨੂੰ ਪਛਾਣੋ ਤੇ ਹਮੇਸ਼ਾ ਹਿੰਮਤ ਨਾਲ ਅੱਗੇ ਵਧੋ ਸੋ ਮੈਨੂੰ ਉਮੀਦ ਹੈ ਕਿ ਇਸ ਕਹਾਣੀ ਤੋਂ ਮਿਲੀ ਸਿੱਖਿਆ ਤੁਹਾਨੂੰ ਜ਼ਿੰਦਗੀ ਭਰ ਯਾਦ ਰਹੇਗੀ